ਹਾਂਜੀ ਬਾਬਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ ਇੱਕ ਲੈਟਰ ਜਾਰੀ ਕੀਤਾ ਗਿਆ ਸੰਤ ਭਿੰਡਰਾਂਵਾਲੇ ਦੀ ਤਸਵੀਰ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਰਦੀਪ ਸਿੰਘ ਮਹਾਰਾਜ ਦਲ ਖਾਲਸਾ ਤੋਂ, ਜੋ ਇੱਕ 16 ਤਰੀਕ ਨੂੰ 16/4/24 ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਆ ਸਰਕਾਰ ਵੱਲੋਂ ਹੀ ਕਵਾਂਗੇ, ਕਿਉਂਕਿ ਸਾਰੇ ਅਦਾਰੇ ਜਿੰਨੇ ਆ ਸਰਕਾਰ ਦੇ ਵੱਲੋਂ ਹੀ ਚੱਲਦੇ ਨੇ। ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਵੀ ਜਿੰਨੀਆਂ ਵੀ ਰੋਡਵੇਜ ਦੀਆਂ, ਪੀਆਰਟੀਸੀ ਦੀਆਂ ਬੱਸਾਂ ਨੇ, ਸਰਕਾਰੀ ਬੱਸਾਂ ਨੇ, ਉਹਨਾਂ 'ਚੋਂ ਸੰਤਾਂ ਦੀ ਫੋਟੋ ਲਾਹੀ ਜਾਵੇ ਸਾਰਿਆਂ। ਜੋ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਕੰਮ ਹੋਇਆ ਸੀ, ਉਹੀ ਹੁਣ ਪੂਰਾ ਇਹੀ ਦਿਨ ਵੀ ਇਹੀ ਸੀ, ਉਹ ਪੂਰੇ 2 ਸਾਲਾਂ ਬਾਅਦ ਉਹਨਾਂ ਨੇ ਉਹੀ ਫਿਰ ਸ਼ੁਰੂ ਕੀਤਾ। ਤੇ ਇਸ ਵਾਸਤੇ ਮੈਂ ਹੁਣ ਦਫ਼ਤਰ 'ਚ ਕਈਆਂ ਦਫ਼ਤਰਾਂ ਦੇ ਕਈਆਂ ਮੁਲਾਜ਼ਮਾਂ ਨੂੰ ਮਿਲ ਕੇ ਆਇਆ, ਉਸ ਤੋਂ ਬਾਅਦ ਸੁਪਰਡੈਂਟ ਸਾਹਿਬ ਨੂੰ ਵੀ ਮਿਲ ਕੇ ਆਇਆ। ਉਹਨਾਂ ਨੇ ਵੀ ਦੱਸਿਆ ਵੀ ਹਾਂ, ਸਾਨੂੰ ਚਿੱਠੀ ਆਈ ਆ। ਤੇ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਆ ਕਿ ਅੱਗੇ ਪਿਛਲੇ 2 ਸਾਲ ਪਹਿਲੋਂ, ਇਸ ਸਰਕਾਰ ਬਣਨ ਤੋਂ ਪਹਿਲੋਂ ਚਿੱਠੀ ਆਈ ਸੀ ਸਰਕਾਰ ਵੱਲੋਂ, ਤੇ ਧੱਕੇ ਨਾਲ ਫੋਟੋਆਂ ਲਵਾਈਆਂ ਜਾ ਰਹੀਆਂ ਸੀ, ਤੁਸੀਂ ਇੱਥੋਂ ਆਪਣੇ ਮੁਲਾਜ਼ਮ ਲਾ ਕੇ ਫੋਟੋਆਂ ਲਵਾਈਆਂ ਸੀ। ਤੇ ਉਹਨਾਂ ਕਿਹਾ ਵੀ ਮੈਂ ਤਾਂ ਉਦੋਂ ਮੇਰੀ ਸ਼ਾਇਦ ਡਿਊਟੀ ਨਹੀਂ ਸੀ ਇੱਥੇ, ਪਰ ਅੱਗੇ ਤੋਂ ਜੇ ਕੋਈ ਸਰਕਾਰ ਸਾਨੂੰ ਕੋਈ ਵੀ ਹੁਕਮ ਕਰਦੀ ਆ, ਤਾਂ ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ ਜਿਹੜੀ ਦੁਬਾਰਾ ਆਪਣੇ ਵਿੱਚ ਰੌਲਾ ਪਵਾਵੇ, ਸਰਕਾਰ ਦੇ ਵਿੱਚ ਤੇ ਪੰਜਾਬੀਆਂ ਦੇ ਵਿੱਚ ਰੌਲਾ ਪਵਾਵੇ। ਤੇ ਕਿਸੇ ਦੀ ਫੋਟੋ ਕੋਈ ਨਹੀਂ ਲਵਾਈ ਜਾਊਗੀ। ਜੇ ਕਿਸੇ ਦੀ ਮਰਜ਼ੀ ਆ ਉਹ ਲਾਵੇ, ਜਿਸ ਕੰਡਕਟਰ ਡਰਾਈਵਰ ਦੀ ਮਰਜ਼ੀ ਆ ਉਹ ਨਾ ਲਾਵੇ, ਜਿਸ ਦੀ ਆਪਦੀ ਮਰਜ਼ੀ ਆ ਉਹ ਭਾਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਲਾਵੇ, ਭਾਵੇਂ ਹਵਾਰੇ ਦੀ ਲਾਵੇ, ਚਾਹੇ ਰਾਜੋਆਣੇ ਦੀ ਲਾਵੇ, ਜਿਹਦੀ ਮਰਜ਼ੀ ਲਾਵੇ, ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ। ਜੇ ਕੋਈ ਹਿੰਦੂ ਆ, ਉਹ ਆਪਣੀ ਮਾਤਾ ਦੀ ਕਿਸੇ ਦੀ ਲਾਉਣੀ ਚਾਹੁੰਦਾ ਜਾਂ ਹਨੂਮਾਨ ਦੀ ਲਾਉਣੀ ਚਾਹੁੰਦਾ, ਉਹਦਾ ਸਾਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ। ਨਾ ਅਸੀਂ ਉਹਦੇ ਤੇ ਇਤਰਾਜ਼ ਕਰਦੇ ਹਾਂ, ਨਾ ਅਸੀਂ ਇਹਦੇ ਤੇ ਇਤਰਾਜ਼ ਕਰਦੇ ਹਾਂ। ਤੇ ਜਿਹੜੀ ਲਵਾਉਣ ਵਾਲੀ ਗੱਲ ਆ, ਉਹ ਤੇ ਬਿਲਕੁਲ ਆਂਹਦਾ ਵੀ ਤੁਸੀਂ ਭੁੱਲ ਜਾਓ ਵੀ ਅਸੀਂ ਇਹ ਜਿਹੜਾ ਆ ਕੋਈ ਐਕਸ਼ਨ ਕਰਾਂਗੇ।
ਬਾਬਾ ਜੀ, ਗੱਲ ਕਰੀਏ, ਚੋਣਾਂ ਦਾ ਸਮਾਂ ਚੱਲ ਰਿਹਾ, ਅਜਿਹੇ ਪੱਤਰ ਜਾਰੀ ਹੋਣਾ ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜੂਨ ਦਾ ਮਹੀਨਾ ਜਦੋਂ ਵੀ ਆਉਂਦਾ ਨਾ, ਐਤਕੀਂ 40 ਸਾਲ ਹੋ ਜਾਣੇ ਆ ਪੂਰੇ ਜੂਨ 84 ਵਾਪਰੇ ਨੂੰ, ਤੇ ਉਹਨੂੰ ਇਹ ਖਦੇੜਨ ਵਾਸਤੇ ਕੁਛ ਤਾਂ ਇਹਨਾਂ ਨੇ ਹੁਣ ਸਿਕਿਉਰਟੀਆਂ ਵੀ ਵਾਪਸ ਲੈਣੀਆਂ, ਤੁਸੀਂ ਧਿਆਨ ਰੱਖਿਓ ਆਪ ਥੋੜ੍ਹੇ ਦਿਨਾਂ ਤੋਂ ਬਾਅਦ।
ਠੀਕ ਹੈ।
ਤੇ ਕੁਛ ਉਹਨੂੰ ਖਦੇੜਨ ਵਾਸਤੇ ਲੋਕਾਂ ਨੂੰ ਉੱਤੋਂ ਤੇ ਉਹ ਕਹਿੰਦੇ ਆ ਵੀ ਭੁੱਲ ਭੁਲਾ ਜਾਓ ਤੁਸੀਂ, 84 ਭੁੱਲ ਜਾਓ, ਹੁਣ ਜਿਹੜਾ ਜੂਨ 84 ਵਾਪਰਿਆ ਸੀ, ਨਵੰਬਰ 84 ਵਾਪਰਿਆ ਸੀ, ਉਹਨੂੰ ਭੁੱਲ ਜਾਓ।
ਪਰ ਸਾਨੂੰ ਨਾਲ ਦਬਾ ਕੇ ਜ਼ਰੂਰ ਰੱਖਣਾ ਚਾਹੁੰਦੇ। ਹੁਣ ਤੁਸੀਂ ਦੇਖਿਓ, ਅਗਲੇ ਮਹੀਨੇ ਦੇ ਅੱਧ ਤੋਂ ਬਾਅਦ ਅੰਮ੍ਰਿਤਸਰ ਦਾ ਜਿਹੜਾ ਸਾਰਾ ਦਰਬਾਰ ਸਾਹਿਬ ਦਾ ਗਲਿਆਰਾ ਆ, ਉਹ ਇੱਕ ਕਰਫਿਊ ਦੀ ਹਾਲਤ ਹੋਊਗੀ। ਉੱਥੇ ਕਿਸੇ ਨੂੰ ਅੰਦਰ ਨਹੀਂ ਨੇੜੇ ਜਾਣ ਦਿੱਤਾ ਜਾਊਗਾ, ਤਲਾਸ਼ੀਆਂ ਲੈ ਲੈ ਕੇ ਜਾਣ ਦਿੱਤਾ ਜਾਊਗਾ, ਕਿਉਂਕਿ ਇਹ ਜਾਣ ਬੁੱਝ ਕੇ ਰਾਜ ਜਿਹੜਾ ਆ ਇੱਕੋ ਧਿਰ ਕਰ ਰਹੀ ਆ, ਦਿੱਲੀ ਰਾਜ ਪੰਜਾਬ ਤੇ ਕਰ ਰਹੀ ਆ ਤੇ ਉਹੀ ਸਾਰਾ ਉੱਥੋਂ ਆਰਡਰ ਦਿੰਦੇ ਆ। ਭਗਵੰਤ ਮਾਨ ਇੱਕ ਸੂਬੇਦਾਰ ਆ, ਨਾ ਉਹ ਮੁੱਖ ਮੰਤਰੀ ਆ, ਨਾ ਉਹ ਰਾਜਾ ਆ। ਤੇ ਬਾਕੀ ਤੇ ਉਹਦੇ ਨਾਲ ਤੁਹਾਨੂੰ ਪਤਾ ਭੇਡਾਂ ਬੱਕਰੀਆਂ ਹੀ ਨੇ ਜਿੰਨੀਆਂ ਵੀ ਆ, 91 ਹੋਰ ਨੇ, ਉਹ ਉਹੋ ਜਿਹੇ ਹੀ ਆ। ਜੇ ਉਹਨਾਂ 'ਚ ਮਾੜਾ ਮੋਟਾ ਵੀ ਕੋਈ ਮਾਦਾ ਹੁੰਦਾ, ਬਸ ਵਿੱਚ ਸਣੇ ਸਪੀਕਰ ਸਾਰਿਆਂ ਦੇ, ਉਹ 'ਚ ਸਿੱਖ ਵੀ ਹੈਗੇ ਨੇ ਜਿਨ੍ਹਾਂ ਨੇ ਗਾਤਰੇ ਪਾਏ ਨੇ, ਤੇ ਉਹ ਇਹੋ ਜਿਹੀਆਂ ਚਿੱਠੀਆਂ ਕਿਉਂ ਜਾਰੀ ਹੋਣ ਦੇਣ? ਜੂਨ 84 ਨੂੰ ਕਿਉਂ ਸਾਨੂੰ ਮਨਾਉਣ ਤੋਂ ਰੋਕਣ, ਜੋ ਅਸੀਂ ਆਪਣਾ ਤੀਜਾ ਘੱਲੂਘਾਰਾ ਕਿਵੇਂ ਅਸੀਂ ਭੁੱਲ ਜਾਈਏ? ਜੇ ਅਜੇ 100 ਸਾਲ ਵਾਲਾ ਜਲਿਆਂ ਵਾਲੇ ਬਾਗ ਦਾ ਸਾਕਾ ਨਹੀਂ ਭੁੱਲਿਆ ਜਾ ਸਕਿਆ ਤੇ ਇਹ ਇਹਦੇ ਸਾਲ ਹੀ 40 ਹੋਏ ਨੇ, ਇਹ ਕਿਵੇਂ ਭੁੱਲਿਆ ਜਾ ਸਕਦਾ?
ਐਕਸ਼ਨ ਪਲਾਨ ਕੀ ਹੋਊਗਾ ਅਗਲਾ?
ਅਗਲਾ ਐਕਸ਼ਨ ਪਲਾਨ ਸਾਡਾ ਇਹ ਹੋਊ ਵੀ ਜੇ ਧੱਕੇ ਨਾਲ ਇਧਰੋਂ ਕੋਈ ਆਰਡਰ ਆਉਂਦਾ ਕਿਸੇ ਕਿਸਮ ਦਾ ਸਰਕਾਰ ਵੱਲੋਂ ਜਾਂ ਕੋਈ ਅੰਦਰੋਂ ਵੀ ਫੋਟੋਆਂ ਲਵਾਈਆਂ ਜਾਣ, ਤੇ ਅਸੀਂ ਆਪਣੇ ਬੰਦੇ ਜ਼ਰੂਰ ਹੁਣ ਇਹਦੇ ਵਿੱਚ ਉਹ ਰੱਖਾਂਗੇ ਬੱਸ ਅੱਡੇ ਦੇ ਵਿੱਚ, ਕਿਉਂਕਿ ਜੋ ਵੀ ਹੋਣਾ ਇੱਥੇ ਹੀ ਹੋਣਾ ਆ। ਤੇ ਫਿਰ ਸਾਡਾ ਜਿਹੜਾ ਐਕਸ਼ਨ ਪਲਾਨ ਹੈ ਉਹ ਮੌਕੇ ਦਾ ਹੋਊਗਾ, ਉਹ ਕੋਈ ਵੀ ਹੋ ਸਕਦਾ।
ਸਰ, ਕੀ ਨਾਮ ਹੈ ਤੁਹਾਡਾ? ਕੀ ਲੈਟਰ ਜਾਰੀ ਹੋਇਆ, ਕੀ ਮਾਮਲਾ ਜੀ ਸਾਰਾ?
ਨਹੀਂ, ਮਾਮਲਾ ਕੋਈ ਨਹੀਂ। ਇਹਦੇ ਵਿੱਚ ਨਾ ਸਾਡੇ ਕੋਲ ਹੈ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕੋਈ ਜਾਰੀ ਹੋਇਆ ਲੈਟਰ ਆਇਆ ਪੰਜਾਬ ਸਰਕਾਰ ਨੇ। ਉਹ ਲੈਟਰ ਦੇ ਸੰਬੰਧ ਵਿੱਚ ਵੀ ਸੀਗਾ ਵੀ ਮਾਨਯੋਗ ਜਿਹੜੇ ਸਰਦਾਰ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦੀ ਤਸਵੀਰ ਹਟਾਉਣ ਬਾਰੇ ਦਾ ਮਾਮਲਾ ਸੀਗਾ ਇਹ।
ਠੀਕ ਹੈ।
ਸਾਨੂੰ ਇਹ ਲੈਟਰ ਆਇਆ, ਬਟ ਉਹਨਾਂ ਨੇ ਲਿਖਿਆ ਵੀ ਪੰਜਾਬ ਦੇ 925 ਨੰਬਰ ਲੈਟਰ 16/4 ਦੇ ਨਾਲ ਨੱਥੀ ਕਾਰਵਾਈ ਕੀਤੀ ਜਾਵੇ। ਤੇ ਉਹ ਕਾਪੀ ਅਸੀਂ ਆਨਲਾਈਨ ਕਢਾ ਰਹੇ ਹਾਂ।
ਠੀਕ ਹੈ। ਠੀਕ ਹੈ।
ਜੋ ਕਾਰਵਾਈ ਮਤਲਬ ਹੋਊਗੀ
ਠੀਕ ਹੈ।
ਸਤਿਕਾਰ ਨਾਲ ਜਿਵੇਂ ਵੀ ਹੋਇਆ ਉਵੇਂ ਹੀ ਕੀਤੀ ਜਾਊਗੀ।
ਸਿੱਖ ਜਥੇਬੰਦੀਆਂ ਦੇ ਆਗੂ ਮਿਲ ਕੇ ਗਏ ਆ, ਤੁਹਾਡੇ ਵੱਲੋਂ ਕਿਹੋ ਜਿਹਾ ਭਰੋਸਾ ਦਿੱਤਾ ਗਿਆ ਹੈਗਾ?
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਇੱਦਾਂ ਦੀ ਨਹੀਂ ਹੋਈ। ਉਹ ਕਹਿੰਦੇ ਸੀ ਵੀ ਤੁਸੀਂ ਜਿਹੜਾ ਇਹ ਆਈ ਹੈ ਤੁਹਾਡੇ ਕੋਲ ਚਿੱਠੀ, ਤੁਸੀਂ ਕੀ ਕਰ ਰਹੇ ਹੋ?
ਹਾਂਜੀ।
ਮੈਂ ਕਿਹਾ ਵੀ ਜੋ ਚਿੱਠੀ ਦੇ ਵਿੱਚ ਲਿਖਿਆ ਹੈ, ਅਸੀਂ ਰੂਲ ਰੈਗੂਲੇਸ਼ਨ ਨਾਲ ਹੀ ਚੱਲਣਾ ਹੈ, ਜਿਵੇਂ ਵੀ ਹੋਇਆ।
ਠੀਕ ਠੀਕ ਹੈ।
ਉਹ ਕਹਿੰਦੇ ਕੋਈ ਰੌਲਾ ਨਾ ਪਵੇ ਇੱਦਾਂ ਦਾ, ਤੁਸੀਂ ਉਹ ਕਰਿਓ।
ਠੀਕ ਹੈ।
ਮੈਂ ਕਿਹਾ ਨਹੀਂ ਨਹੀਂ, ਕੋਈ ਰੌਲਾ ਰੂਲਾ ਨਹੀਂ ਪੈਂਦਾ, ਕਿਸੇ ਕਿਸਮ ਦਾ ਰੌਲਾ ਨਹੀਂ ਪੈਣਾ। ਰੌਲਾ ਤਾਂ ਪਾਵਾਂਗੇ ਅਸੀਂ ਕੋਈ ਉਜਾਗਰ ਕਰਨਾ ਹੋਵੇ ਜਾਂ ਕੋਈ ਅਸੀਂ ਕੋਈ ਲੈਟਰ ਤੋਂ ਬਾਹਰ ਜਾ ਕੇ ਕਰਨਾ ਹੋਵੇ।
ਠੀਕ ਹੈ।
ਕਹਿੰਦਾ ਬਸ ਇੰਨਾ ਹੀ ਧਿਆਨ ਰੱਖਿਓ ਥੋੜ੍ਹਾ ਜਿਹਾ, ਕਹਿੰਦੇ ਵੀ। ਮੈਂ ਕਿਹਾ ਠੀਕ
ਠੀਕ ਹੈ ਜੀ, ਠੀਕ ਹੈ। ਤੇ ਕੁਝ ਤੁਹਾਡੇ ਵੱਲੋਂ ਹਦਾਇਤਾਂ ਵੀ ਦਿੱਤੀਆਂ ਗਈਆਂ ਤਸਵੀਰਾਂ ਲਾਉਣ ਵਾਸਤੇ?
ਨਹੀਂ, ਹਜੇ ਜਸਟ ਲੈਟਰ ਆਈ ਹੈ।
ਠੀਕ ਹੈ।
ਹਾਂ,
ਠੀਕ ਹੈ, ਯਾਨੀ ਕਿ ਹੁਣ ਤੁਸੀਂ ਅਗਲੀ ਕਾਰਵਾਈ ਕਰਨੀ ਹੈ।
ਕਰਨੀ ਹੈ ਹਜੇ।
ਠੀਕ।